ਅੱਜ ਕਿਸ ਤਰ੍ਹਾਂ ਦਾ ਉਪਰਾਲਾ ਕੀਤਾ ਗਿਆ ਆਫਿਸ ਵਿੱਚ?
ਹੜ੍ਹ ਪ੍ਰਭਾਵਿਤ ਜੋ ਇਲਾਕੇ ਨੇ, ਤਾਂ ਸਾਡੇ ਵੱਲੋਂ ਲਗਾਤਾਰ ਜਿਹੜੀ ਹੈ, ਮੇਰੇ ਵੱਲੋਂ, ਮੇਰੀ ਟੀਮ ਵੱਲੋਂ ਲਗਾਤਾਰ ਜਿਹੜੀ ਹੈ ਜੋ ਵੀ ਸਮਾਨ, ਜਿਵੇਂ ਤਰਪਾਲਾਂ ਹੋ ਗਈਆਂ, ਕੋਈ ਸੁੱਕਾ ਰਾਸ਼ਨ ਹੋ ਗਿਆ, ਕੋਈ ਸਬਜ਼ੀਆਂ ਹੋ ਗਈਆਂ, ਕੋਈ ਪੱਠਿਆਂ ਦੀ ਸੇਵਾ ਹੋ ਗਈ, ਸਾਡੇ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ। ਅੱਜ ਵੀ ਸਾਡੇ ਆਫਿਸ ਦੇ ਵਿੱਚ ਜਿਹੜੀ ਹੈ ਅ, ਤਰਪਾਲਾਂ ਦੀ ਸੇਵਾ ਕੀਤੀ ਗਈ ਹੈ, ਕਿਉਂਕਿ ਅ, ਜਿਹੜੇ ਸਰਹੱਦੀ ਪਿੰਡਾਂ ਦੇ ਵਿੱਚ ਅ, ਜਿਹੜੇ ਪਿੰਡ ਨੇ, ਇਲਾਕੇ ਨੇ, ਉਹ ਜਿਹੜੇ ਪਿੰਡ ਨੇ ਪੂਰੀ ਤਰ੍ਹਾਂ ਪਾਣੀ ਵਿੱਚ ਫਸ ਚੁੱਕੇ ਨੇ ਔਰ ਲੋਕਾਂ ਨੂੰ ਜਿਹੜਾ ਹੈ ਆਪਣੇ ਸਮਾਨ ਢੱਕਣ ਵਾਸਤੇ ਤਰਪਾਲਾਂ ਦੀ ਬਹੁਤ ਜ਼ਰੂਰਤ ਹੈ ਜੀ, ਔਰ ਮੇਰੇ ਵੱਲੋਂ, ਮੇਰੀ ਟੀਮ ਵੱਲੋਂ ਤਰਪਾਲਾਂ ਸੇਵਾ ਕੀਤੀ ਗਈ ਜੀ।
ਮੈਡਮ, ਇੱਕ ਚੀਜ਼ ਦੇਖਣ ਨੂੰ ਮਿਲੀ ਏ, ਜਿਵੇਂ ਕਿ ਚਲੋ ਮੰਨ ਲਿਆ ਮੁਹਾਰ ਸੋਨਾ ਹੋ ਗਿਆ, ਮੁਹਾਰ ਖੀਵਾ ਹੋ ਗਿਆ, ਮਨਸਾ ਹੋ ਗਿਆ ਤੇ ਮਾਧਵ ਨਗਰ ਹੋ ਗਿਆ, ਜਿਹੜੇ ਆਪਣੇ ਜਿਹੜੇ ਪਿੰਡ ਦਸ ਬਾਰਾਂ ਪੰਦਰਾਂ ਵੀਹ ਪਿੰਡ ਜਿਹੜੇ ਆਏ ਨੇ, ਬਾਹਰ ਗ੍ਰਸਤ ਹੋਏ ਨੇ, ਉਸ ਤੋਂ ਇਲਾ- ਇਲਾਵਾ ਵੀ ਤੁਹਾਡੇ ਕੋੜਿਆਂ ਵਾਲੀ ਹੋ ਗਿਆ, ਲੋਕਲ ਦੇ ਕਈ ਲੋਕ ਆ ਰਹੇ ਨੇ, ਤੁਸੀਂ ਉਹਨਾਂ ਨੂੰ ਵੀ ਸਮਾਨ ਦੇ ਰਹੇ ਹੋ, ਉਹ ਕੀ ਚੱਕਰ ਹੈ?
ਦੇਖੋ, ਇਹ ਤਾਂ ਥੋੜ੍ਹੇ ਬਹੁਤ ਮੈਂ ਇਹ ਕਹਾਂਗੀ ਕਿ ਅ, ਜਿਹੜੇ ਲੋਕ ਨੇ ਉਹਨਾਂ ਨੂੰ ਵੀ ਸਮਝ ਹੋਣੀ ਚਾਹੀਦੀ ਕਿ ਇਸ ਟਾਈਮ ਜਿਹੜੇ ਸਰਹੱਦੀ ਪਿੰਡ ਨੇ ਔਰ ਜਿਹੜੇ ਪੂਰੀ ਤਰ੍ਹਾਂ ਲੋਕ ਪਾਣੀ ਵਿੱਚ ਡੁੱਬ ਚੁੱਕੇ ਨੇ, ਉਹਨਾਂ ਨੂੰ ਇਸ ਟਾਈਮ ਜਿਹੜੀ ਬਹੁਤ ਜ਼ਰੂਰਤ ਹੈ, ਤਾਂ ਕਿਤੇ ਨਾ ਕਿਤੇ ਆਪਾਂ ਇਹਨਾਂ 'ਚ ਥੋੜ੍ਹਾ ਜਿਹਾ ਅਵੋਇਡ ਵੀ ਕਰੀਏ। ਔਰ ਇਹੀ ਕਹਾਂਗੀ ਕਿ ਜਿਹੜੇ ਲੋਕਾਂ ਨੂੰ, ਜਿਵੇਂ ਤੇਜਰ ਰਵੇਲਾ ਹੋ ਗਿਆ, ਗਲੀ ਨੰਬਰ ਇੱਕ ਹੋ ਗਿਆ, ਤਿੰਨ ਹੋ ਗਿਆ, ਰੇਤੇ ਵਾਲੀ ਪੈਣੀ ਹੋ ਗਿਆ, ਜਿਹੜੀ ਜਮਾਂ ਹੀ ਢਾਣੀਆਂ ਔਰ ਪਿੰਡ ਡੁੱਬੇ ਹੋਏ ਨੇ ਪਾਣੀ ਦੇ ਵਿੱਚ, ਤਾਂ ਸਾਡੀ ਕੋਸ਼ਿਸ਼ ਤਾਂ ਉਹਨਾਂ ਨੂੰ ਦੇਣ ਦੀ ਹੈਗੀ ਹੈ, ਲੇਕਿਨ ਫਿਰ ਵੀ ਅਗਰ ਕੋਈ ਆਉਂਦਾ ਹੈ ਤਾਂ ਸਾਡੇ ਵੱਲੋਂ ਕੋਸ਼ਿਸ਼ ਹੁੰਦੀ ਉਹਨਾਂ ਨੂੰ ਨਿਰਾਸ਼ ਨਾ ਮੋੜਿਆ ਜਾਵੇ ਜੀ।
ਉਹਨਾਂ ਨੂੰ ਵੀ ਤੁਸੀਂ ਦੇ ਕੇ ਭੇਜਦੇ?
ਬਿਲਕੁਲ ਜੀ, ਉਹਨਾਂ ਨੂੰ ਦੇ ਕੇ ਭੇਜਦੇ ਹਾਂ।
ਧੰਨਵਾਦ ਜੀ।